ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਲਓ ਜੀ, ਮੱਕੀ ਲਈ ਆਪਾਂ ਕੰਬਾਈਨ ਖੋਲ ਲਈ, ਇਹਦੀ ਕੱਢਣੀ ਆ ਬਾਸਕਟ। ਬਾਸਕਟ ਕੱਢ ਕੇ ਬਦਲ ਹੋਊਗੀ। ਫੱਟੀਆਂ ਫੁੱਟੀਆਂ ਆਪਾਂ ਲਾਉਂਦੇ ਨਹੀਂ ਹੁੰਦੇ, ਇਦਾਂ ਹੀ ਚਲਾਵਾਂਗੇ ਜਿੱਦਾਂ ਹੈਗਾ ਥ੍ਰੈਸ਼ਰ। ਮੱਕੀ ਦੀ ਤਿਆਰੀ ਲਈ ਚੱਲ ਪਿਆ ਕੰਮ ਕਾਰ। ਬਾਕੀ ਹੋਰ ਦੇਖਦੇ ਆ ਜਿਹੜਾ ਮਾੜਾ ਮੋਟਾ ਉੱਨੀ ਇੱਕੀ ਹੋਣੇ ਵਾਲਾ। ਗੇਅਰ ਤੇ ਡੈਕਸਨਾਂ ਦਾ ਕੰਮ ਓਕੇ ਆ, ਕਲੱਚ ਦਾ ਕੰਮ ਵੀ ਓਕੇ ਆ। ਕਲੱਚ ਆਪਾਂ ਕਣਕ ਮੌਕੇ ਕਰਤਾ ਤੀ। ਲੱਡੂ ਬਾਈ ਵੀ ਪਹੁੰਚ ਗਿਆ, ਲਾਡੀ ਨਹੀਂ ਆਇਆ ਹੈ। ਕੱਲੀ ਬਾਸਕਟੇ ਕੱਢਣੀ ਆ ਹਨਾ, ਮਾੜੇ ਮੋਟੇ ਸਟਾਫ ਆਕਰ ਟਾਈਟ ਕਰਨੇ ਨੇ ਹਨਾ, ਮਾੜੇ ਮੋਟੇ ਜੇ ਲੈਵੇਂ ਲੂਮੇ ਜੇ ਹੋਣਗੇ, ਜਿਹੜਾ ਮਾੜਾ ਮੋਟਾ ਕੋਈ ਬੋਲਦਾ।
ਨੌ ਤਾਂ ਹੀ ਬਾਅਦ ਫਿਰ ਖਿੱਚ ਉਹ ਕਰਦਾ ਲੈ
ਤੇ ਇੱਕ ਕੰਮ ਜ਼ਰੂਰ ਕਰੀ, ਆਹ ਸਾਈਡ ਵਾਲੀ ਬੈਲਟ ਲਾ ਕੇ ਗਾਇ ਡਰਮ ਕੱਲਾ ਕਰਕੇ ਦੇਖ ਲਈ ਛਾਵੜ ਦੇ ਵਿੱਚ
ਇਹ
ਮੂੰਹ ਦੇਖ ਲਈ ਵੀ ਐ ਪਹਿਲਾਂ ਵਾਂਗ ਨਾਬ ਨੂਬ ਦਾ ਕੋਈ ਇੱਥੋਂ ਦਾ ਕਾਹਨੂੰ ਖੋਲਣਾ, ਉਹ ਬੈਲਟ ਕੱਢ ਕੇ ਉਹਨੂੰ ਕੱਲੇ ਨੂੰ ਘੁਮਾ ਕੇ ਮਾੜਾ ਜਿਹਾ ਦੇਖ ਲੈ ਬਸ, ਉਹਨੇ ਨੇ ਪਤਾ ਲੱਗ ਡੁੱਗ ਡੁੱਗ ਤਾਂ ਨਹੀਂ ਕਰਦਾ।
ਇੱਥੇ ਖੋਲ ਲੈਣਾ ਮੈਂ ਉਹਦੇ।
ਨਾਬਾਂ ਹੀ ਚੈੱਕ ਕਰਨੀਆਂ ਨੇ। ਦਰਸ਼ਨ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਸਲਾਣੀ ਦੇ ਚੱਲਦੇ ਆ ਲੈ ਕੇ ਆਪਾਂ ਜੌਂਡੀਅਰ ਟਰੈਕਟਰ ਅੱਡੇ ਤੱਕ। ਉਹ ਤੋਂ ਬਾਅਦ ਪਾਉਣਾ ਇਹਦੇ ਮਗਰ ਆਪਾਂ ਛੱਤੀ ਤੀਹ ਫੋਰ ਵੀਲ ਲੇਜ਼ਰ ਲੈ ਕੇ ਚੱਲੇ ਆ। ਅਜਮ ਆਪਾਂ ਨੇ ਤੇ ਨਾਲੇ ਰਾਜਾ ਬਾਈ ਗੱਡੀ 'ਚ ਲੈ ਗਿਆ ਉਹਨਾਂ ਨੂੰ, ਮੂਹਰੇ ਖਾਲ ਖੂਲ ਸਾਫ਼ ਕਰਾਊਗਾ। ਲੀਅਰ ਲਾਤਾ ਆਪਾਂ ਤੇਲ ਪਾਉਣ ਪਵਾਉਣ ਤੇ ਆਪਾਂ ਆਪਣੇ ਵਾਲੇ 'ਚ ਪਵਾ ਲਿਆ, ਚੱਲਦੇ ਆ ਲੈ ਕੇ। ਪਹੁੰਚ ਗਏ ਆਪਾਂ ਮੋਟਰ ਤੇ ਅੱਜ ਫੇਰ, ਤੇ ਜੱਸੇ ਬਾਈ ਨੇ ਤਾਂ ਗੱਲਾਂ ਕਰਕੇ ਲੈ ਲਿਆ ਪਰਨਾ ਤੇ ਲੇਜ਼ਰ ਆਪਣਾ ਗਿਆ। ਆਹ ਦੇਖੋ ਮੋਟਰ ਚੱਲਦੀ ਆ, ਇੱਕ ਚੈੱਕ ਕਰ ਲਈ ਮੋਟਰ ਤੁਹਾਡੇ ਸਾਹਮਣੇ। ਆਹ ਵੀਰ ਉਹਨਾਂ ਕੋਲ ਹੀ ਪਹਿਲਾਂ ਮੋਟਰ ਜੀ। ਮਿੱਤਰੋ ਜੱਸਾ ਬਾਈ ਲੱਗਿਆ ਕਸਣ ਲਮਕਦਾ ਦੇਖ, ਸੈੱਟ ਨਹੀਂ ਆਉਂਦਾ, ਸਿੱਧਾ ਕਰਾ ਇਹਨੂੰ,
ਆਦੀ ਪਾ ਦੇ ਵਿੱਚ।
ਸਿੱਧਾ ਕਰਾ ਸਿੱਧਾ ਜੀ। ਸੈਟਅਪ ਕਰਦੇ ਆ ਸੈੱਟ। ਜੱਸਾ ਬਾਈ ਤੇ ਰਾਜਾ ਬਾਈ ਦੋਏ ਲੱਗੇ ਹੋਏ ਨੇ। ਆਹ ਲਾਉਣਗੇ ਬੈਟਰੀ ਤੇ ਇੱਧਰ ਖੜਾ ਲਿਆ ਆਪਾਂ ਛੱਤੀ ਤੀਹ ਫੋਰ ਵੀਲ ਤੇ ਪਾਣੀ ਵੀ ਛੱਡਤਾ। ਦੇਖੋ ਰੌਣੀ ਨੂੰ ਚਲਾਤੀ ਮੋਟਰ ਇੱਕ ਅੱਜ।
ਪਨੀਰੀ ਵਾਲੀ ਜਗ੍ਹਾ ਦੀ ਆਪਾਂ ਕਰਨਾ ਹੈ ਪਲਾਟ ਲੇਜ਼ਰ, ਇਸ ਕਰਕੇ ਕੱਲ ਬਾਗੇ ਤੀ ਇਹਨੂੰ ਲੇਜ਼ਰ ਕਰਕੇ ਪਨੀਰੀ ਦੀ ਬਿਜਾਈ ਕਰਾਂਗੇ ਔਰ ਸਟਾਰਟ। ਲਓ ਜੀ, ਜੱਸਾ ਬਾਈ ਲੱਗਿਆ ਖੋਲਣ, ਪੈਨ ਖੋਲਤੀ ਤੇ ਸੈਟਅਪ ਕਰ ਰਹੇ ਆ। ਜਾਂਦੀ ਆ ਭਮੀਰੀ ਇਹਦੇ 'ਚ। ਪਹਿਲਾਂ ਆਲੇ ਦੁਆਲੇ ਗੇੜਾ ਦੇ ਕੇ ਦੇਖਣਾ ਪੈਣਾ ਵੀ ਕਿੱਥੋਂ ਉੱਚਾ ਕਿੱਥੋਂ ਨੀਵਾਂ ਜੋ ਵੀ ਹੈਗਾ। ਜੱਸਾ ਡਾਕਟਰ ਬਹਿ ਗਿਆ ਹੁਣ, ਅੱਜ ਪਹਿਲੇ ਦਿਨ ਲੱਗਿਆ ਚਲਾਉਣ ਇਹ। ਦੇਖਦੇ ਆ ਪੱਧਰ ਕਰਦਾ ਕਿ ਕਿਵੇਂ ਕਰਦਾ ਇਹ। ਪਾਊਡਰ ਬਹੁਤ ਉੱਡਦਾ, ਬਹੁਤ ਮਿੱਟੀ ਉੱਡ ਜਾਣੀ ਆ ਦੇਖੋ ਸੁੱਕਾ ਹੋਣ ਕਰਕੇ। ਇਸੇ ਕਰਕੇ ਨਹੀਂ ਆਪਾਂ ਪੰਗਾ ਲਿਆ ਵੀ ਰੌਣੀ ਕਰਕੇ ਪੰਜ ਸੱਤ ਦਿਨ ਦਾ ਕੋਈ ਫਰਕ ਨਹੀਂ, ਰੌਣੀ ਕਰਕੇ ਹੀ ਲੇਜ਼ਰ ਕਰਾਂਗੇ ਸਾਰੇ ਪਲਾਟ। ਬਹੁਤ ਜ਼ਿਆਦਾ ਨੁਕਸਾਨ ਨੁਕਸਾਨ ਹੋ ਜਾਣਾ ਮਿੱਟੀ ਦਾ, ਉੱਡ ਜਾਣੀ ਆ ਦੇਖੋ ਕਿਵੇਂ ਜਾਂਦੀ ਆ, ਤੇ ਨਾਲੇ ਬੰਦਾ ਦੁਖੀ ਹੋਊਗਾ ਜਿਹੜਾ ਚਲਾਊਗਾ। ਸਫਾਈ ਕਰਨ ਲੱਗ ਗਏ ਉੱਤੋਂ ਕੋਠੇ ਤੋਂ ਵੀ ਆ ਦੇਖੋ ਦੋ ਬੰਦੇ ਲਣਦਾਰ ਆ, ਛੋਟੂ ਉੱਤੇ ਚੜ ਗਿਆ ਤੇ ਲਲਣ ਬਾਈ ਖਾਲ ਦੇ ਸਾਈਡਾਂ ਸੂਡਾਂ ਜਿਹਾ ਲੱਗ ਗਿਆ ਘੜਨਾ, ਤੇ ਆਪਾਂ ਨੇ ਵੀ ਹਥਿਆਰ ਚੱਕ ਲਿਆ। ਕਹੀ ਤੇ ਨੱਕੇ ਨੂੰ ਕਿਹੜੇ ਵਿੱਚ ਜਿਹੜੇ ਖੋਲੇ ਨੇ ਤੇ ਬੰਦ ਕਰੇ ਨੇ ਜਿਹੜੇ ਪਹਿਲਾਂ ਖੋਲੇ ਉਹਦੀ ਕਣਕ ਵਾਲੇ। ਤੁਹਾਡਾ ਕਿਆਰਾ ਮੈਂ ਕਿਹਾ ਛੇਤੀ ਭਰ ਜੂ, ਲਾਈਟ ਦਾ ਕੀ ਪਤਾ ਕਦ ਭੱਜ ਜਵੇ। ਫਿਰ ਖਾਲ ਰਾਹੀਂ ਉੱਧਰ ਹੈਗਾ ਖਾਲ ਦਾ ਵੀ ਉੱਧਰ ਨੂੰ ਛੱਡ ਲਾਂਗੇ। ਮੈਂ ਕਿਹਾ ਦੋ ਕਿਆਰੇ ਭਰਦੇ ਨੇ, ਤਿੰਨ ਭਰਦੇ ਨੇ, ਤਰੀਕੇ ਨਾਲ ਭਰੀਏ, ਅੱਧ ਬਲੰਗਾ ਜਿਹਾ ਰਹਿ ਜਾਣਾ ਨਹੀਂ ਫਿਰ ਜੇ ਖੁੱਲ੍ਹਾ ਜਿਹਾ ਛੱਡਤਾ ਜਿੰਨਾ। ਆਹ ਆਪਣਾ ਜੱਸਾ ਬੌਸ ਚੱਲੇ ਰਿਹਾ ਲੇਜ਼ਰ ਤੇ, ਘੜਾਸਾ ਇਹਨੇ ਮਾਰ ਲਿਆ ਡਬਲ ਪਰਨੇ ਦਾ, ਕਹਿੰਦਾ ਕਰਦਾ ਪੈਂਦਾ ਗਲ 'ਚ। ਮੋਟਰ ਚੱਲਦੀ ਆ, ਬਾਅਦ 'ਚ ਨਹਾ ਕੇ ਤੁਰ ਜਾਂਗੇ ਪਨੀਰੀ ਵਾਲੀ ਜਗ੍ਹਾ ਨੂੰ ਸੈਟਅਪ ਕਰਨ। ਲਓ ਜੀ, ਕਰਾਹ ਭਰ ਗਿਆ ਜਿਆਦੇ, ਟੂ ਵੀਲੇ ਲਈ ਫਿਰਦਾ ਜੱਸਾ ਬਾਈ ਹਲੇ, ਫੋਰ ਵੀਲ 'ਚ ਕਰਿਆ ਹੀ ਨਹੀਂ ਟਰੈਕਟਰ।
ਪਾਣੀ ਮਾਰਤਾ, ਦੂਜੀ ਵਾਰੀ ਚੱਲ ਰਿਹਾ ਕੰਮ ਕਾਰ। ਆਪਣੇ ਵੀ ਤਿੰਨ ਕਿਆਰੇ ਭਰ ਗਏ। ਈਸ਼ਵਰ ਹੋਣੀ ਵੀ ਲੱਗੇ ਹੋਏ ਨੇ ਖਾਲ ਨੂੰ ਲੈ ਕੇ ਉਹ ਗਾਹਾਂ ਵਾਲੇ ਤੱਕ। ਰਾਜਾ ਬਾਈ ਮਾਰਦਾ, ਉਹਦਾ ਹੱਥ ਵੀ ਰੁਕ ਗਿਆ, ਉਹਨੂੰ ਹਾਲੇ ਪਤਾ ਨਹੀਂ ਲੱਗਿਆ। ਚੂਹੇ ਪਾਣੀ ਲਾਉਣ ਕਰਦੇ। ਲਓ ਜੀ, ਕਿੱਲਾ ਕੁ ਭਰਤਾ ਆਪਾਂ, ਚੱਲੀ ਜਾਂਦਾ ਕੰਮ ਕਾਰ। ਤੇ ਜੱਸੇ ਬਾਈ ਨੇ ਵੀ ਲਾਸਟ ਗੇੜੇ ਲਾ ਰਿਹਾ, ਨਿਬੇੜਤਾ ਕੰਮ ਕਾਰ ਸਮਝ ਲਓ। ਚੌਥੀ ਵਾਰ ਚੱਲਦਾ, ਹੋ ਗਿਆ ਕਲੀਅਰ। ਗਾਹਾਂ ਵੀ ਬਸ ਲੱਗ ਗਿਆ ਲਵੇ ਤੇ ਉਹ ਤੋਂ ਬਾਅਦ ਛੱਡਦੇ ਆ ਗਾਹਾਂ ਵਾਲੇ ਘੇਰੇ ਨੂੰ, ਪਰਲੇ ਨੂੰ। ਤਰੋਂ ਚੱਲੀ ਜਾਂਦਾ ਜੋਬ ਮੁਲਾਜ਼ਮਾਂ ਦੀ ਵੀ। ਖਾਲ ਦਿੱਤਾ ਮਾਂਜ ਚੰਗੀ ਤਰ੍ਹਾਂ, ਕਰਤੀ ਸਫਾਈ ਤੇ ਪਾਣੀ ਲਾਉਣ ਨੂੰ ਕਰਤਾ ਮੂਹਰੇ ਰੇੜੀ ਤਿਆਰ ਇਹਨਾਂ ਨੇ। ਦੋ ਬੰਦੇ ਤੇ ਉਰੇ, ਈਸ਼ਵਰ ਤੇ ਛੋਟੂ। ਛੋਟੂ ਲੱਗਿਆ ਹੋਇਆ, ਈਸ਼ਵਰ ਹੁਣ ਚੱਲਿਆ ਪਿੰਡ ਲੈ ਕੇ ਉੱਥੇ, ਕਿਉਂਕਿ ਪਨੀਰੀ ਬੀਜਣੀ ਆ, ਪਨੀਰੀ ਕਰਨਗੇ ਤਿਆਰ। ਤਿਆਰ ਪਿਆ ਜਾ ਕੇ ਜਾਣੀ ਛਿੱਟਾ ਛੁੱਟਾ ਮਾਰ ਕੇ ਬਿਜਾਈ ਕਰਨੀ ਆ। ਪਰਸੋਂ ਦੀ ਭਿਉਂਤੀ ਹੋਈ ਸੀਗੀ। ਤੇ ਆਪਣੇ ਜੱਸੇ ਬਾਈ ਨੇ ਵੀ ਕਰਤਾ ਕਲੀਅਰ। ਕਰਤਾ ਜੀ ਸਮਾਨ ਇਕੱਠਾ ਲੇਜ਼ਰ ਦਾ, ਨਿਬੜ ਗਿਆ ਕੰਮ ਕਾਰ। ਮੋਟਰ ਹਲੇ ਚੱਲੀ ਜਾਂਦੀ ਆ, ਦੇਖੋ ਤੁਹਾਡੇ ਸਾਹਮਣੇ ਹੀ ਆ। ਭੱਜ ਗਈ ਲਾਈਟ ਜੀ, ਲਓ ਨਾਲ ਹੁੰਦੇ ਹੀ ਕਹਿਣ ਦੀ ਉਹ ਡੇਰ ਤੀ।
ਪੰਜ ਵਜੇ ਭੱਜ ਗਈ ਲਾਈਟ, ਹਵਾ ਬਹੁਤ ਚੱਲਦੀ ਆ। ਪਾਤੇ ਪਿੰਡ ਨੂੰ ਚੱਲਦੇ ਆ ਹੁਣ। ਮੁਲਾਜ਼ਮ ਬਿਠਾ ਦੇ ਗੱਡੀ 'ਚ, ਟਾਈਮ ਨਾਲ ਪਹੁੰਚ ਜਾਣਗੇ, ਪਨੀਰੀ ਬੀਜਣੀ ਆ। ਤੇ ਆਪਾਂ ਚੱਲਦੇ ਆ ਟਰੈਕਟਰ ਤੇ ਛੱਤੀ ਤੀਹ ਤੇ ਜੱਸਾ ਬਾਈ ਤੇ ਦੋਏ ਜਾਣੇ ਹੌਲੀ ਹੌਲੀ ਆਰਾਮ ਨਾਲ ਚੱਲਾਂਗੇ। ਟਰੋ ਭਾਰਸੋਂ ਆ ਗਏ, ਦੇਖੋ ਕਿਵੇਂ ਕਟਰੇ ਕਟਰ ਖੜੇ ਨੇ ਉਰੇ ਆ ਲਓ ਕੰਬਾਈਨਾਂ ਦੇ। ਰੋਡ ਦੇ ਉੱਤੇ ਬਹੁਤ ਕੰਬਾਈਨ ਬਣਦੀ ਆ ਭਾਰਸੋਂ ਤੇ ਨਾਭੇ ਦੇ ਵਿੱਚ। ਸਭ ਤੋਂ ਵੱਧ ਮਸ਼ਹੂਰ ਏਰੀਆ ਇਹ ਕੰਬਾਈਨਾਂ ਲਈ। ਹਰ ਮਸ਼ੀਨਰੀ ਭਾਰਸੋਂ ਤੇ ਨਾਭੇ ਦੇ ਵਿੱਚ ਬਹੁਤ ਜ਼ਿਆਦਾ ਬਣਦੀ ਆ, ਬਹੁਤ ਜ਼ਿਆਦਾ। ਜਿੰਨੇ ਨੌ ਨੇ ਆਪਣੇ, ਉਨੀ ਮਸ਼ੀਨਾਂ ਬਣਦੀਆਂ ਤਕਰੀਬਨ।